ਅਹ ਕੀ ਲੱਗਦਾ ਸੰਗਰੂਰ ਦੀ ਹਵਾ ਕੀ ਕਹਿੰਦੀ ਹੈ ਇਸ ਵਾਰ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਜਿੰਨੇ ਵੀ ਦਰਸ਼ਕ ਭਰਾ ਦੇਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸੰਗਰੂਰ ਦਾ ਨਹੀਂ, ਪੂਰੇ ਪੰਜਾਬ ਦਾ ਜਿਹੜਾ ਰੁਝਾਨ ਹੈ, ਉਹ ਐ- ਐਤਕੀ ਬੀਜੇਪੀ ਵੱਲ ਹੈ, ਕਿ ਕੋਈ ਸਰ ਸ਼੍ਰੀ NarendraModi ਜੀ ਨੇ ਜੋ ਸਾਡੇ ਪੰਜਾਬ ਲਈ ਜਾਂ ਸਾਡੇ ਸਿੱਖ ਧਰਮ ਲਈ ਕੀਤਾ ਹੈ, ਉਹ ਇੱਕ ਵੱਖਰੀ ਇਹ ਗੱਲ ਹੈ। ਕਿਉਂਕਿ ਪਹਿਲਾਂ ਤਾਂ ਮੈਂ ਪੰਜਾਬ ਲਈ ਦੱਸਦਾ, ਪੰਜਾਬ ਨੇ ਦੇਖੋ, ਅਸੀਂ ਕਿਸੇ ਮੋਦੀ ਸਰਕਾਰ ਨੇ ਕਿਸੇ ਐਸਸੀ ਭਾਈਚਾਰੇ ਦਾ ਬਹੁਤਾ ਕੱਟਿਆ ਨਹੀਂ ਰਿਜ਼ਰਵੇਸ਼ਨ। ਐਸਸੀ ਨੂੰ, ਬੀਸੀ ਨੂੰ ਰਿਜ਼ਰਵੇਸ਼ਨ ਜਿਹੜੀ ਮਿਲਦੀ ਆ, ਉਹਦੇ ਮੁਤਾਬਕ ਇੱਕ ਸੀ ਡਬਲਯੂ ਐਸ ਕਾਨੂੰਨ ਬਣਾਇਆ ਦੋ ਹਜ਼ਾਰ ਸੋਲਾਂ 'ਚ, ਜਿਹੜਾ ਉਹ ਸਾਡੇ ਘੱਟ ਆਮਦਨ ਵਾਲੇ ਜ਼ਿਮੀਂਦਾਰ ਭਰਾ ਨੇ, ਚਾਹੇ ਕੋਈ ਮਹਾਜਨ, ਜਿਹੜੇ ਜਨਰਲ ਵਰਗ ਦੇ ਨੇ, ਉਹਨਾਂ ਨੂੰ C B S C W S ਦੇ ਕਾਨੂੰਨ ਮੁਤਾਬਕ ਉਹਨਾਂ ਨੂੰ ਜਿਹੜਾ ਰਿਜ਼ਰਵੇਸ਼ਨ ਦਸ ਪਰਸੈਂਟ ਮਿਲਦੀ ਆ, ਹਰ ਇੱਕ ਉਸ 'ਚ ਮਿਲਦੀ ਆ। ਆਮਦਨ ਘੱਟ ਆਮਦਨ ਦਾ ਸਰਟੀਫਿਕੇਟ ਬਣਾ ਕੇ ਹਜ਼ਾਰਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਦਾਖਲਾ ਮਿਲਿਆ ਕਾਲਜਾਂ 'ਚ ਕੋਟੇ ਮੁਤਾਬਕ, ਉਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਪੰਜਾਬ ਲਈ। ਸਾਡਾ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਕਾਲੀ ਸੂਚੀ ਖਤਮ ਕੀਤੀ, ਗੁ- ਹਰਮੰਦਰ ਸਾਹਿਬ ਨੂੰ ਐਨ ਸੀ ਆਰ 'ਚ ਜਿਹੜਾ ਸਾਡੇ ਐਨ ਆਰ ਆਈ ਭਰਾ ਪੈਸੇ ਨਹੀਂ ਪਾ ਸਕਦੇ ਤੇ ਸਿੱਧੇ, ਉਹਨਾਂ ਨੂੰ ਪੈਸੇ ਜਿਹੜੇ ਪਾਉਣ ਦੀ ਮਨਜ਼ੂਰੀ ਦਿੱਤੀ ਵੀ ਸਿੱਧੇ ਐਨ ਆਰ ਆਈ ਪਹਿਲਾਂ ਆਪਦੇ ਰਿਸ਼ਤੇਦਾਰ ਨੂੰ ਪਾਉਂਦੇ, ਫਿਰ ਡੋਨੇਸ਼ਨ ਹਰਮੰਦਰ ਸਾਹਿਬ ਜਾਂਦੀ, ਹੁਣ ਸਿੱਧੀ ਪਾ ਸਕਦੇ ਨੇ। ਟੈਕਸ ਮਾਫ ਕੀਤਾ ਲੰਗਰ ਦਾ, ਸਾਡੇ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਉਹਦਾ ਬੜਾ ਵੱਡਾ ਜਿਹੜਾ ਸਾਡਾ ਸਾਢੇ ਚਾਰ ਸੌ ਸਾਲਾ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਲਾਲ ਕਿਲੇ ਤੇ ਮਨਾਇਆ, ਜਿਹੜਾ ਸਾਡੇ ਲਾਲ ਕਿਲੇ ਤੇ ਬਹੁਤ ਵੱਡੀ ਗੱਲ ਹੈ। ਵੀਰ ਬਾਲ ਦਿਵਸ ਮਨਾਇਆ, ਜਿਹੜਾ ਸਾਡੇ ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ, ਜੋ ਸਾਡੇ ਪੰਜਾਬ ਤੋਂ ਬਾਹਰ ਉਹਨਾਂ ਨੂੰ ਕਿਤੇ ਬਾਰੇ ਪਤਾ ਨਹੀਂ ਸੀ।
ਲੱਗਦਾ ਵੀ ਮੋਦੀ ਜੀ ਇਸ ਵਾਰ ਮੁੜ ਤੋਂ ਚਾਰ ਸੌ ਪਾਰ ਕਰ
ਸੌ ਪਰਸੈਂਟ ਕਰਨਗੇ। ਔਰ ਪੰਜਾਬ 'ਚੋਂ ਅਸੀਂ ਕਹਿੰਦੇ ਆ ਵੀ ਸਾਨੂੰ ਅਸੀਂ ਬਾਕੀ ਪਾਰਟੀਆਂ ਨੂੰ ਸੀਟਾਂ ਵੱਧ ਲੈ ਕੇ ਜਾਵਾਂਗੇ। ਮੇਰਾ ਖਿਆਲ ਵੀ ਛੇ ਸੱਤ ਸੀਟਾਂ ਤੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਉਰੇ ਬਣਨਗੇ। ਸੰਗਰੂਰ ਸੰਗਰੂਰ ਦਾ ਅਸੀਂ ਲੱਖ ਪਲੱਸ ਜਿੱਤਾਂਗੇ।